ਆ ਆਵੇ ਗੁਰਲਾਲ ਸਿੰਘ, ਆਵੇ ਗੁਰਲਾਲ ਸਿੰਘ, ਫਵਾਦ ਦੇ ਨਾਂ ਤੇ ਤੂੰ ਕਲੰਕ ਲਾਤਾ ਆ। ਇਸ ਧਰਤੀ ਨੇ ਸਾਨੂੰ ਇੱਕ ਸਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਰਹੀ ਔਰ ਤੇਰੇ ਬੰਦੇ ਸਾਡੀ ਚੋਰੀਆਂ ਕਰਦੇ ਨੇ।
ਟਰਾਲੀ ਚੋਰ ਆ।
ਔਰ ਡੀਐਸਪੀ ਚੀਮਾ, ਆ ਜਾ ਫਿਰ, ਦੇ ਮੇਰੇ ਤੇ ਪਰਚਾ। ਇਹ ਚੋਰੀ ਹੈ ਆਮ ਆਦਮੀ ਪਾਰਟੀ ਦੇ ਵਰਕਰ ਦੇ ਘਰੋਂ ਇਹ ਟਰਾਲੀ ਇਹ ਦੂਜੀ ਬਰਾਮਦ ਹੋਈ ਹੈ। ਇਹ ਉਹਨਾਂ ਦਾ ਅਹੁਦੇਦਾਰ ਹੈ, ਠੀਕ ਹੈ। ਔਰ ਮੈਂ ਇਹ ਦੱਸਣਾ ਚਾਹੁੰਦਾ ਆ ਵੀ ਇਹ ਚੀਜ਼ ਅਸੀਂ ਸਾਰੀ ਦੁਨੀਆ ਨੂੰ ਦੱਸਾਂਗੇ।
ਹੈ ਨਹੀਂ ਸੀ ਕੁਛ ਬੱਚਿਆਂ ਕੋਲ, ਹੈ ਨਹੀਂ ਸੀ ਕੁਛ ਖਾਣ ਨੂੰ।
ਹਾਂ,
ਚੋਰੀ ਕਰਕੇ ਦੋ ਦੋ ਰੁਪਏ ਦਾ ਲੋਹਾ ਵੇਚ ਕੇ ਫਿਰ ਆਪਣੇ ਬੱਚਿਆਂ ਦਾ ਢਿੱਡ ਭਰਨਾ ਤੇ ਇਹਨਾਂ ਨੇ। ਆਹ ਕਾਕੇ ਸਰਪੰਚ ਹੈ, ਲਾਹਨਤਾਂ ਪਾਓ ਇਹਨਾਂ ਨੂੰ।
ਇਹ ਸਰਪੰਚ ਹੈ ਆਮ ਆਦਮੀ ਪਾਰਟੀ ਦਾ। ਕਿਹੜਾ ਪਿੰਡ ਆ ਇਹ ਜੀ?
ਸੁਰੋ ਕਲਾਂ।
ਸੁਰੋ ਕਲਾਂ ਰਾਜਪੁਰੇ ਦੇ ਵਿੱਚ, ਹਲਕਾ ਘਨੌਰ। ਆ ਆ ਬਦਲਾਵ ਦੇਖ ਲਾ ਭਗਵੰਤ ਮਾਨ ਸ਼ੱਕੀ, ਆ ਤੁਹਾਡੇ ਬੰਦਿਆਂ ਦੀਆਂ ਕਰਤੂਤਾਂ ਦੇਖ ਲਾ।
ਇੱਕ ਟਰਾਲੀ ਦਾ ਕਰਨਾ ਗਿਆ ਜੀ।
ਟਰਾਲੀ ਆ।
ਹੈ ਜੀ ਇੱਥੇ ਪਾਲਣਾ ਭਾਈ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਮੰਨਦੇ ਨੇ, ਕਹਿੰਦੇ ਸਾਡੀ ਟਰੈਲੀ ਨਹੀਂ ਹੈਗੀ, ਕਹਿੰਦੇ ਲੈ ਜਾਓ ਜੀ। ਉਲਟੋ ਉਲਟੇ ਗ- ਲੜਨ ਵਾਸਤੇ ਆ ਰਹੇ ਨੇ। ਆਹ ਪਿੰਡ ਸਰੋਂ, ਡਿੰਪਾ ਜੀ, ਡਿੰਪਾ, ਜਿਹੜਾ ਡਿੰਪਲ ਜ- ਇਹ ਜਿਹੜਾ ਗਰਲਾਲ ਦਾ ਖਾਸ ਹੈ, ਸਰਪੰਚ ਹੈ ਪਿੰਡ ਸਰੋਂ ਦਾ। ਆਹ ਦੇਖ ਲਓ, ਰੋੜੇ ਮਾਰਨ ਲੱਗ ਰਹੇ ਨੇ ਜੀ। ਇੱਥੇ ਟਰੈਲੀ ਬਰਾਮਦ ਹੋਈ ਹੈ ਇਹਨਾਂ ਦੇ ਵਿਹੜੇ ਚੋਂ।
ਗਾਲਾਂ ਕੱਢ ਰਿਹਾ ਔਰ ਕਹਿ ਰਿਹਾ ਪੱਟ ਲਓ ਮੇਰਾ ਜੋ ਕਰਨਾ।
ਗਾ- ਗਾ- ਗਾਲਾਂ ਗਾਲਾਂ ਕੱਢ ਰਿਹਾ ਹੈ ਜੀ। ਆਹ ਦੇਖੋ ਸਾਹਮਣੇ,
ਉਹ ਪੁਲਿਸ ਮੰਗਣ ਸਾਹਿਬ, ਪੁਲਿਸ ਨੂੰ ਕਰਿਆ ਫੋਨ।
ਆਹ ਦੇਖੋ ਜੀ, ਸਿੱਧੂ ਭਾਰਤ ਗੈਸ ਗ੍ਰਾਮੀਣ ਸਰੋਂ ਦੇ ਵਿੱਚ ਹੈ। ਇਹ ਡਿੰਪਲ ਹੈ ਜਿਹੜਾ ਗਰਲਾਲ ਦਾ ਬਹੁਤ ਖਾਸ ਦੱਸਿਆ ਜਾਂਦਾ ਹੈ ਤੇ ਇੱਥੋਂ ਇੱਕ ਟਰੈਲੀ ਮਿਲੀ ਹੈ। ਆਹ ਦੇਖੋ, ਇਹਦੇ ਇਹਦੇ ਕੋਲ ਬਹੁਤ ਜਿਹੀਆਂ ਟਰੈਕਟਰ ਨੇ ਤੇ ਬਹੁਤ ਬੰਦੇ ਕੰਮ ਕਰਦੇ ਨੇ। ਇੱਕ ਕੁੱਤਾ ਖੇੜੀ ਤੋਂ ਜਿਹੜਾ ਬੰਦਾ ਟਰੈਲੀ ਦਾ, ਉਹਦੇ ਪਰਿਵਾਰ ਨੇ ਕਿਹਾ ਵੀ ਸਾਨੂੰ ਡਿੰਪਲ ਨੇ ਕਿਹਾ ਸੀਗਾ। ਆਹ ਦੇਖ ਲਓ, ਜਿਹੜਾ ਪੁਆਧ ਦੇ ਨਾਂ ਤੇ ਲੋਕਾਂ ਨੂੰ ਕਹਿੰਦਾ, ਪੁਆਧ ਦੇ ਸੈਂਕੜਾ ਕਿਸਾਨ ਅੰਦਰ ਨੇ, ਜੇਲ੍ਹ ਦੇ ਵਿੱਚ ਨੇ। ਆਹ ਟਰੈਲੀ ਮਿਲੀ ਹੈ।
ਆਜ਼ਾਦ ਯੂਨੀਅਨ ਦੀ ਟਰਾਲੀ ਰਾਜਗੜ੍ਹ ਪਿੰਡ।
ਮਾਨ ਹੈ ਬਿੰਡਲ ਵਗੈਰਾ ਤੇ ਇੱਥੋਂ ਦਾ ਜਿਹੜਾ ਪਰਿਵਾਰ ਹੈ ਜਿਨ੍ਹਾਂ ਦੇ ਕੋਲ ਖੜੇ ਆ, ਉਹ ਵੀ ਖੇ- ਕਿਸਾਨ ਪਰਿਵਾਰ ਹੀ ਹੈ, ਠੀਕ ਹੈ। ਇਹਨਾਂ ਨੇ ਸਰਪੰਚ ਸੱਦ ਲਿਆ, ਆਮ ਆਦਮੀ ਪਾਰਟੀ ਦਾ ਸਰਪੰਚ ਹੈ ਇਸ ਪਿੰਡ ਦਾ ਜਿਹੜਾ ਸਰਪੰਚ ਹੈ, ਆਮ ਆਦਮੀ ਪਾਰਟੀ ਦਾ ਸਰਪੰਚ। ਉਹ ਆ ਕੇ ਇੱਥੇ ਹਵਾ ਕਰਨ ਲੱਗ ਗਿਆ। ਜਦੋਂ ਸਬੂਤ ਦੇ ਤੇ ਫੇਰ ਉਹ ਪੁੱਠੇ ਮੂੰਹ ਮੁੜ ਗਿਆ। ਨ- ਇੱਥੇ ਹੀ ਗੱਲ ਨਹੀਂ ਨਿਬੜਦੀ ਜੀ, ਪੁਲਿਸ ਵੀ ਸੱਦ ਲਈ, ਸਾਰਾ ਕੁਝ ਕਰ ਲਿਆ। ਤੁਸੀਂ ਦੇਖੋ ਕਿੰਨੇ ਕਿਸਾਨ ਇੱਥੇ ਇਕੱਠੇ ਹੋਏ ਫਿਰਦੇ ਆ। ਇਹ ਬੰਦੇ ਕਹਿੰਦੇ ਆ ਜੀ ਨਾ, ਅਸੀਂ ਤੇ ਟਰਾਲੀ ਦਿੰਦੇ ਨਹੀਂ, ਤੁਸੀਂ ਮੁਕੱਦਮਾ ਕਰਾ ਲਓ। ਔਰ ਉਸੇ ਵਕਤ ਇੱਕ ਬੰਦਾ ਆਇਆ। ਔਰ ਗੱਲ ਸੁਣ ਲਾ ਗੁਰਲਾਲ ਸਿੰਘ, ਜੇ ਤੈਨੂੰ ਗਲਤਫਹਿਮੀ ਆ ਵੀ ਤੂੰ ਡਰਾ ਕੇ ਸਾਡੇ ਮੁੰਡਿਆਂ ਨੂੰ ਪਰਚੇ ਦਵਾ ਦੇਂਗਾ, ਵਿੱਚੇ ਹੀ ਮੈਂ ਡੀਐਸਪੀ ਘਨੌਰ ਨੂੰ ਕਹਿ ਦੇਣਾ ਚਾਹੁੰਦਾ, ਹਾਈ ਕੋਰਟ ਦੀਆਂ ਨਾ ਪੌੜੀਆਂ ਨਹੀਂ ਚੜੀਆਂ ਜਾਣੀਆਂ ਡਿਪਟੀ ਸਾਹਿਬ।
ਉੱਥੇ ਫਿਰ ਅੱਗੇ ਹੀ ਪੰਜਾਬ ਪੁਲਿਸ ਨਾਲ ਦੇਖ ਲੈ ਪਟਿਆਲੇ ਕੀ ਹੋ ਰਿਹਾ ਆ, ਤੇ ਅਸੀਂ ਬਖਸ਼ਣਾ ਕੋਈ ਨਹੀਂ।
ਮੁੰਡਾ ਵੀਰ ਮੇਰਾ ਕੰਮ ਕਰ ਰਿਹਾ, ਦਿਹਾੜੀ ਮਿਹਨਤ ਕਰ ਰਿਹਾ, ਉੱਥੇ ਕੰਮ ਲੱਗਿਆ ਹੋਇਆ, ਠੀਕ ਹੈ। ਮੁੰਡੇ ਨੂੰ ਮੇਰੇ ਟਰੈਕਟਰ ਟਰਾਲੀ ਡ- ਉਰਾ ਲਿਆ ਗਈ ਆ ਭਾਈ, ਉਸ ਨੂੰ ਕਹਾ ਵੀ ਉਹ ਟਰਾਲੀ ਆ ਟਰੈਕਟਰ ਖੜਾ ਲੈ ਭਾਈ, ਠੀਕ ਹੈ।
ਕਿਸਨੇ ਕਿਹਾ?
ਕਿਸਨੇ ਕਿਹਾ?
ਕਿਸੇ ਕਿਸ ਨੇ ਕਿਹਾ ਸੁਰੂ ਵਾਲਿਆਂ ਦੇ ਟਰੈਕਟਰ ਤਾਂ ਭਾਈ ਸੁਰੂ ਵਾਲਿਆਂ ਦੀ ਟਰਾਲੀ ਤੀ, ਮੈਨੂੰ ਨਹੀਂ
ਕਿਸਨੇ ਕਿਹਾ?
ਨਾਮ ਦੱਸ ਦੇ।
ਪਤਾ ਵੀ ਉਹ ਚੋਰੀ ਕੀਤੀ, ਮੈਨੂੰ ਨਹੀਂ ਪਤਾ।
ਨਹੀਂ ਨਹੀਂ, ਸੋਰੋਂ ਵਾਲੇ ਦਾ ਨਾਂ ਕੀ ਹੈ?
ਡਿੰਪਲ।
ਡਿੰਪਲ।
ਡਿੰਪਲ ਹੈ ਉਹਦਾ ਨਾਂ, ਜਿਹੜਾ ਗਰਲਾਲ ਦਾ ਹੈ?
ਵੀ ਉਹਨਾਂ ਪਾ ਮੇਰਾ ਮੁੰਡਾ ਉਹਨਾਂ ਪਾ ਮੇਰਾ ਮੁੰਡਾ ਕੰਮ ਕਰ ਰਿਹਾ ਜੀ।
ਅੱਛਾ, ਤੁਹਾਡਾ ਮੁੰਡਾ ਉੱਥੇ, ਤੁਸੀਂ ਕਹਿਣਾ ਚਾਹ ਰਹੇ ਹੋ ਤੁਹਾਡਾ ਮੁੰਡਾ ਉੱਥੇ ਕੰਮ ਕਰ ਰਿਹਾ ਸੀ, ਉਸ ਬੰਦੇ ਨੇ ਕਿਹਾ ਵੀ ਇਹ ਟਰੈਕਟਰ ਟਰਾਲੀ ਇੱਥੇ ਖੜਾਲ ਕੇ, ਤੇ ਫਿਰ ਲੈ ਕੇ ਕੌਣ ਗਿਆ?
ਹਾਂ ਹਾਂ, ਮੇਰੇ ਮੁੰਡੇ ਨੂੰ ਕਿਹਾ ਉਹਨਾਂ ਨੇ ਵੀ ਟਰੈਕਟਰ ਟਰਾਲੀ ਖੜਾ ਲੈ ਭਾਈ, ਠੀਕ ਹੈ, ਵੀ ਮੈਂ ਆਪਣਾ ਜਿੱਦਣ ਮੇਰਾ ਜੀ ਕਰੇਗਾ ਮੈਂ ਲੈ ਜਾਵਾਂਗਾ।
ਹੂੰ।
ਵੀ ਹਾਂ ਮੇਰਾ ਹੈ ਇਹ ਤਾਂ ਚਾਰ ਪੰਜ ਦਿਨ ਹੋ ਗਏ ਜੀ ਟਰਾਲੀ ਨੂੰ,
ਫਿਰ ਕਦੋਂ ਲੈ ਕੇ ਗਏ ਟਰਾਲੀ ਇਹ? ਇਹ ਟਰਾਲੀ ਲੈ ਨਹੀਂ ਨਹੀਂ, ਲੈ ਕੇ ਕਦੋਂ ਗਏ ਆ?
ਇੱਕ ਦੋ ਦਿਨ ਹੋ ਗਏ,
ਇੱਕ ਦੋ ਤਿੰਨ ਕਈ ਦਿਨ ਹੋ ਗਏ ਜੀ, ਕਈ ਦਿਨ ਹੋ ਗਏ ਜੀ, ਪਤਾ ਨਹੀਂ ਦੋ ਦਿਨ ਹੋ ਗਏ, ਪਤਾ ਨਹੀਂ ਤਿੰਨ ਦਿਨ ਹੋ ਗਏ, ਇੰਨਾ ਕੁ ਮੈਨੂੰ ਵੀ ਨਹੀਂ ਪਤਾ ਵੀਰੇ।
ਨਹੀਂ, ਚਾਰ ਪੰਜ ਦਿਨ ਹੋ ਗਏ, ਦੋ ਦਿਨ ਹੋ ਗਏ, ਤਿੰਨ ਦਿਨ।
ਕੱਲ ਦੀ ਤਾਂ ਮੈਂ ਹੀ ਆ ਰਹੀ ਹਾਂ, ਕੱਲ ਨਹੀਂ, ਉਦੋਂ ਪਹਿਲਾਂ ਦੀ ਗੱਲ ਹੈ।
ਕੱਲ ਕਿਤੇ ਜੋ ਹੀ ਕੁੜੀ ਆ ਰਹੀ ਹੈ,
ਠੀਕ ਹੈ,
ਪਰਸੋਂ ਦੀ।
ਮੈਨੂੰ ਨਹੀਂ ਪਤਾ ਬਈ, ਹਮ ਤਾਂ ਦਿਹਾੜੀਦਾਰ ਬੰਦੇ ਆ, ਮਿਹਨਤ ਕਰ ਰਹੇ ਆ, ਆਪਣੀ ਕੰਮ ਕਰ ਰਹੇ ਆ, ਮੈਨੂੰ ਨਹੀਂ ਪਤਾ ਇਹ ਚੋਰੀ ਕਿਹਦੀ, ਮੈਨੂੰ ਨਹੀਂ ਪਤਾ।
ਤੇ ਉੱਥੇ
ਮੇਰਾ ਮੁੰਡਾ ਸਿਲੰਡਰ ਵਾਲੀ ਗੱਡੀ ਵੀ ਲਿਆਵੇ ਤਾਂ ਭਾਈ ਟਰੈਕਟਰ ਵੀ ਲਿਆਵੇ ਤਾਂ ਮੈਂ ਤਾਂ ਤਾਂ ਖੜਵਾ ਲਈ ਤੀ ਉਹ, ਠੀਕ ਹੈ ਜੀ।
ਠੀਕ।
ਮੈਨੂੰ ਨਹੀਂ ਪਤਾ ਵੀ ਇਹ ਚੋਰੀ ਕਿਹਦੀ, ਸਿਲੰਡਰ ਵਾਲੀ ਵੀ ਗੱਡੀ ਆਵੇ ਤੀ ਮੇਰੇ
ਹੁਣ ਮੁੰਡਾ ਕਿੱਥੇ ਹੈ?
ਹੁਣ ਬੇਟਾ ਕਿੱਥੇ ਆ ਤੁਹਾਡਾ?
ਕੋਲ। ਮੇਰਾ ਮੁੰਡਾ ਤਾਂ ਸਵੇਰ ਕਾ ਹੈ ਨਹੀਂ ਉਰੇ, ਕੰਮ ਪਰ ਗਿਆ ਹੋਇਆ ਨਾ। ਮੇਰੀ ਅੱਜ ਸਵੇਰ ਕੀ ਉਸਕੇ ਗੱਲ ਗੱਲ ਹੋਈ ਕੋਈ,
ਅੱਛਾ,
ਡਿੰਪਲ ਕੋਲ ਹੀ ਹੈ ਕਹਿੰਦੇ।
ਮੈਨੂੰ ਨਹੀਂ ਪਤਾ ਹੁਣ ਜੀ ਕਿੱਥਾ ਮੇਰਾ ਮੁੰਡਾ ਗਿਆ ਵੀ ਆ। ਮੈਂ ਤਾਂ ਉਹ ਸਵੇਰ ਕੀ ਡੀਕ ਰਿਹਾ, ਮੇਰੇ ਤਾਂ ਡੰਗਰ ਵੀ ਭੁੱਖੇ ਖੜੇ ਆ, ਮੈਂ ਤਾਂ ਮੁੰਡਾ ਨਹੀਂ ਸਵੇਰ ਕਾ ਆਇਆ ਜੀ।
ਚਲੋ ਠੀਕ,
ਅੱ- ਅੱਗਾ ਕੰਮ ਪਰ ਜਾਏ ਕਹਿ ਕਹਿ ਕਹਿਆ ਤਾਂ ਵੀ ਮੈਂ ਕੰਮ ਪਰ ਜਾ ਰਿਹਾ ਜੀ, ਮੈਨੂੰ ਕੀ ਪਤਾ।
ਗਿਆ ਕਿੱਥੇ ਦਾ ਸਵੇਰ? ਫੈਕਟਰੀ ਮਾ ਡਿੰਪਲ ਕੋਲ।
ਕੰਮ ਲੱਗਿਆ ਜੀ ਏਜੰਸੀ ਮੈਂ ਕੰਮ ਲੱਗਿਆ ਵੀ ਹੈ ਜੀ, ਉੱਥੇ ਕ- ਕੰਮ ਕਰੇਗਾ ਤਾਂ ਉਹ ਆਪਣਾ ਉੱਥੇ ਗਿਆ ਤਾਂ ਸਵੇਰੀ ਕੰਮ
ਹਾਂ, ਡਿੰਪਲ ਉੱਥੇ ਗਿਆ।
ਠੀਕ,
ਪਰ ਗਿਆ ਤੇ ਜੀ ਉਹ ਤਾਂ ਆਪਣਾ ਰੋਜ਼ ਜਾ ਰਿਹਾ ਕੰਮ ਪਰ। ਮੈਨੂੰ ਥੋੜੀ ਪਤਾ ਵੀ ਉਹ ਚੋਰੀ ਕਾ ਕਾਸ ਕਾ ਸਿਲੰਡਰ ਵਾਲੀ ਗੱਡੀ ਵੀ ਆਵਾ ਮੇਰੇ ਪਰ ਟਰੈਕਟਰ ਟਰੈਲੀ।
ਠੀਕ, ਠੀਕ।
ਹਲਕੇ ਘਨੌਰ ਦੇ ਪਿੰਡ ਲੋਹ ਸਿੰਬਲੀ ਦੀ ਇੱਕ ਘਟਨਾ, ਮੁੰਡਾ ਉਸਨੇ ਕੋਈ ਕਿਸਾਨੀ ਧਰਨੇ ਦੇ ਉੱਤੋਂ ਟਰਾਲੀਆਂ ਲੈ ਕੇ ਆਂਦੀਆਂ, ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਲੈ, ਜਿਹੜੀਆਂ ਟਰਾਲੀਆਂ ਬਰਾਮਦ ਹੋਈਆਂ। ਸੋ ਪਿੰਡ ਲੋਹ ਸਿੰਬਲੀ ਹੈ। ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾ ਲਓ, ਕਿਸਾਨ ਭਰਾ ਲਾ ਲਓ, ਜਾਂ ਕੋਈ ਵੱਖ-ਵੱਖ ਪਾਰਟੀਆਂ ਦਾ ਹੁੰਦਾ ਹੀ ਆ ਪ੍ਰੋਪਗੈਂਡਾ ਵੀ ਉਹ ਐਮਐਲਏ ਸਾਹਿਬ ਦਾ ਘਰ ਆ, ਗਰਲਾਲ ਘਨੌਰ ਦਾ ਘਰ ਹੈ। ਸੋ ਮੇਰਾ ਜੱਦੀ ਪਿੰਡ ਜਿਹੜਾ ਉਹ ਮਾੜੂ ਆ, ਜਾਂ ਮੇਰੀ ਰਿਹਾਇਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ, ਹਰਬਖਸ਼ ਇਨਕਲੇਵ। ਸੋ ਭਰਾਵੋ, ਮੇਰਾ ਇਸ ਘਟਨਾਕ੍ਰਮ ਦੇ ਨਾਲ ਕੋਈ ਲੈਣ ਦੇਣ ਨਹੀਂ। ਸੋ ਜਿਹਨੇ ਵੀ ਇਹ ਕੋਈ ਹਰਕਤ ਕੀਤੀ ਹੈ, ਸੋ ਉਹਦੇ ਉੱਤੇ ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇਗੀ। ਤੇ ਨਾਲੇ ਮੈਂ ਭਰਾਵੋ ਇੱਕ ਗੱਲ ਤੁਹਾਨੂੰ ਹੱਥ ਜੋੜ ਕੇ ਕਹਿਣੀ ਚਾਹੁੰਦਾ ਵੀ ਇਹ ਪੁਆਧ ਦੀ ਧਰਤੀ ਹੈ। ਜਦੋਂ ਤੁਸੀਂ ਪਿੱਛੋਂ ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਲੁਧਿਆਣੇ ਤੋਂ ਚੜ੍ਹਾਈ ਕਰਕੇ ਆਏ ਸੀ ਤੇ ਤੁਹਾਨੂੰ ਪੁਆਧੀਆਂ ਨੇ ਖੜੇ ਮੱਥੇ ਤੁਹਾਡਾ ਸਵਾਗਤ ਕੀਤਾ ਸੀ। ਰਸਤੇ ਦੇ ਵਿੱਚ ਹੋਰ ਵੀ ਬੜੇ ਸਟੇਸ਼ਨ ਆਏ ਸੀ, ਪਰ ਤੁਸੀਂ ਸ਼ੰਭੂ ਬਾਰਡਰ ਤੇ ਆਏ। ਸਾਡੇ ਪਿੰਡਾਂ ਦੇ ਮਾਰੇ ਲੋਕਾਂ ਨੇ ਕਿਤਨੀ ਸੇਵਾ ਕਰੀ ਆ ਥਾਰੀ, ਸਾਨੂੰ ਸਾਰਾ ਪਤਾ ਵੀ ਥਮੇ ਇਬ ਇਤਨੀ ਦੂਰ ਤੇ ਆਕਾ ਵੀ ਪੁਆਧ ਦੀ ਧਰਤੀ ਨੇ, ਪੁਆਧੀਆਂ ਨੇ ਟਰਾਲੀਆਂ ਚੋਰੀ ਕਰ ਲਈਆਂ। ਅਸੀਂ ਇੱਕ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਭਾਈ, ਜੇ ਕਿਸੇ ਦਾ ਕੋਈ ਵਹੀਕਲ, ਕੋਈ ਮਸ਼ੀਨਰੀ ਗੁੰਮ ਹੋਈ ਹੈ, ਮਿਸ ਹੋਈ ਹੈ, ਉਹ ਬਿਲਕੁਲ ਉਹਨੂੰ ਪਹੁੰਚਾਈ ਜਾਵੇਗੀ, ਉਹਨਾਂ ਦੇ ਘਰ ਤੱਕ ਪਹੁੰਚਾਈ ਜਾਵੇਗੀ। ਤੁਸੀਂ ਆਓ, ਤੁਹਾਡਾ ਪਹਿਲਾਂ ਵੀ welcome ਜੀ ਆਇਆਂ ਕੀਤਾ ਸੀ ਕਿ ਮੇਰਾ ਬੜਾ ਅਜੀਜ਼ ਮਿੱਤਰ ਸੀ ਰਣਜੀਤ ਸਿੰਘ ਜੀਤਾ ਮੋੜ। ਮੈਂ ਕੱਲ ਸਾਰਾ ਦਿਨ ਉਹਦੇ ਸੰਸਕਾਰ ਦੇ ਉੱਤੇ ਬੀਜੀ ਸੀ। ਸਾਡੇ ਭਰਾ ਦੁਨੀਆ ਤੋਂ ਚਲਾ ਗਿਆ, ਕਬੱਡੀ ਦਾ ਸਟਾਰ ਸੀ। ਰਾਤੀ ਮੈਂ ਲੇਟ ਆਇਆ ਸੀ ਤੇ ਅੱਜ ਮੈਨੂੰ ਕਿਸੇ ਕੰਮ ਕਰਕੇ, ਰੁਝੇਵਿਆਂ ਕਰਕੇ ਬਾਹਰ ਜਾਣਾ ਪਿਆ, ਮੈਂ ਹੁਣ ਨਿਕਲ ਗਿਆ ਸੀ। ਸੋ ਮੈਂ ਸਾਰੇ ਚੈਨਲਾਂ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਪੁਸ਼ਟੀ ਕਰ ਲਓ ਵੀ ਇਹ ਪਿੰਡ ਕਿਹੜਾ ਇਸ ਬੰਦੇ ਦਾ। ਹਾਲਾਂਕਿ ਮੇਰਾ ਤਾਂ ਉਸ ਬੰਦੇ ਨਾਲ ਵੀ ਕੋਈ ਲੈਣ ਦੇਣ ਨਹੀਂ, ਮੈਂ ਉਸ ਬੰਦੇ ਨੂੰ ਕਦੇ ਬੜਾ ਜਾਣਦਾ ਨਹੀਂ, ਵੇਖਿਆ ਨਹੀਂ। ਮੈਨੂੰ ਕੱਲ ਕੋਈ ਜਥੇਬੰਦੀ ਦੇ ਮੁੰਡੇ ਸੀਗੇ ਸੰਧੂ ਹੋਰੀ, ਮੈਨੂੰ ਫੋਨ ਆਇਆ ਉਹਨਾਂ ਦਾ, ਕਹਿੰਦੇ ਬਾਈ ਐਸਐਚਓ ਸਾਹਿਬ ਨੂੰ ਕਹਿ ਦਿਓ ਵੀ ਸਾਡੀਆਂ ਟਰਾਲੀਆਂ ਸਾਨੂੰ ਸ਼ੱਕ ਹੈ ਵੀ ਉੱਥੇ ਖੜੀਆਂ। ਮੈਂ ਨਾਲ ਦੀ ਨਾਲ ਹੀ ਸਾਹਿਬ ਸਿੰਘ ਨੂੰ ਕਿਹਾ, ਉਹ ਗਏ, ਜਾ ਕੇ ਟਰਾਲੀਆਂ ਉਹਨਾਂ ਨੇ ਬਰਾਮਦ ਕਰ ਲਈਆਂ। ਤੇ ਮੈਂ ਪੁਲਿਸ ਨੂੰ, ਡੀਐਸਪੀ ਸਾਹਿਬ ਨੂੰ, ਐਸਐਚਓ ਨੂੰ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਹੈ ਉਸ ਬੰਦੇ ਦੇ ਉੱਤੇ ਕੀਤੀ।